ਕਿਸੇ ਐਮਐਲਏ, ਐਮਐਲਏ ਤੋਂ ਉੱਤੇ ਮੰਤਰੀ, ਮੰਤਰੀ ਨੂੰ ਕਹੋ ਜੀ ਕਿ ਦਸ ਤੋਂ ਪੰਦਰਾਂ ਕਿਲੋਮੀਟਰ ਦੀ ਆਹ ਸੜਕ ਬਣਵਾਉਣੀ ਹੈ।
ਹੂੰ।
ਕਿੱਡੀ ਗੱਲ ਹੈ ਬਾਈ ਜੀ?
ਕੁਛ ਵੀ ਨਹੀਂ।
ਕਿੱਡੀ ਗੱਲ ਹੈ?
ਮੰਤਰੀ ਲਈ ਕੁਛ ਵੀ ਨਹੀਂ।
ਕੋਈ ਨਾ, ਵੈਸੇ ਤਾਂ ਐਮਐਲਏ ਵੱਡੀ ਗੱਲ ਨਹੀਂ, ਪਰ ਜੇ ਤੁਸੀਂ ਕਹੋ ਕਿ ਪੰਦਰਾਂ ਕਿਲੋਮੀਟਰ ਦੀ ਸੜਕ ਬਣਾਉਣੀ ਹੈ, ਬਾਈ ਜੀ ਆਹ ਸੜਕ ਬਣਵਾ ਦਿਓ।
ਹੂੰ
ਕੋਈ ਮੰਤਰੀ ਇੱਕ ਸੜਕ ਬਣਵਾ ਦੇਵੇ, ਜੋ ਕਹੋਗੇ ਦਿੱਤਾ, ਜੋ ਕਹੋਗੇ ਦਿੱਤਾ। ਕਾਰਨ ਕੀ ਹੈ? ਉਹ ਵੀ ਸੈਂਟਰਲਾਈਜ਼ਡ ਹੈ। ਔਰ ਟੋਟਲ ਫੰਡ ਜਿਹੜੇ ਮੰਡੀ ਬੋਰਡ ਦੇ ਫੰਡਸ ਨੇ, ਜਿਹੜੇ ਦਿਹਾਤੀ ਸੜਕਾਂ ਦੇ, ਪੇਂਡੂ ਸੜਕਾਂ ਦੇ, ਉਹ ਸੈਂਟਰਲਾਈਜ਼ਡ ਨੇ। ਐਂਡ ਉੱਥੇ ਸਿਰਫ ਸਾਈਨਿੰਗ ਅਥਾਰਟੀਆਂ ਬਣਾ ਦਿੱਤੀਆਂ ਗਈਆਂ। ਉਹਨਾਂ ਨੂੰ ਮੈਂ ਚੈਲੰਜ ਕਰ ਰਿਹਾ, ਇਹ ਚੈਲੰਜ ਹੈ ਕਿ ਪੱਤਰਕਾਰ ਭਰਾ ਪੁੱਛਣ ਕਿ ਮੰਤਰੀ ਜੀ ਆਹ ਸੜਕ, ਇੱਕ ਮੰਤਰੀ ਨੇ, ਬੜੇ ਸੱਜਣ ਆਦਮੀ ਨੇ, ਬੜੇ ਸੱਜਣ ਆਦਮੀ ਨੇ, ਅਸੀਂ ਉਹਨਾਂ ਕੋਲ ਕੰਮ ਪੈ ਗਿਆ ਜਲੰਧਰ ਬਾਈ ਇਲੈਕਸ਼ਨ ਵੇਲੇ, ਉਹ ਮੈਨੂੰ ਕਹਿੰਦੇ ਤੁਹਾਡੇ ਕੋਲ, ਤੁਹਾਨੂੰ ਮੇਰੇ ਕੋਲੇ ਆਉਣਾ ਪੈਣਾ। ਉਹ ਵਾਕਈ ਸੱਜਣ ਆਦਮੀ, ਮੈਂ ਇੱਜ਼ਤ ਕਰਦਾ ਉਸ ਬੰਦੇ ਦੀ। ਸਰ ਜੀ ਅਸੀਂ, ਸਾਨੂੰ ਗੂਗਲ ਨੇ ਘੁਮਾਤਾ, ਅਸੀਂ ਜਿਹੜੇ ਪਿੰਡਾਂ ਦੇ ਰਾਹ ਤੋਂ ਗਏ, ਬਾਈ ਜੀ ਤੁਸੀਂ ਯਕੀਨ ਮੰਨੋ ਉੱਥੇ ਨਾ ਲੋਕਾਂ ਨੇ ਸਾਨੂੰ ਰੋਕਣਾ, ਹੁਣ ਕੁਛ ਪਛਾਣਦੇ ਆ ਮਨ, ਉਹ ਗਰੇਵਾਲ ਸਾਹਿਬ ਰੁਕੋ, ਆਹ ਸੜਕਾਂ ਅਸੀਂ ਲੱਕੜ ਦੀਆਂ ਉਹ ਲਾਈਆਂ ਹੋਈਆਂ ਨੇ ਤੇ ਬਾਲੇ ਪਾਏ ਹੋਏ ਨੇ, ਇੱਥੋਂ ਜਾਂ ਖੇਤ ਚੋਂ ਰਾਹ ਕੱਢਿਆ ਹੋਇਆ, ਉਹ ਖੇਤ ਚੋਂ ਜਾਇਓ। ਕਾਰਨ ਕੀ? ਉੱਥੇ ਜੋ ਧੁੱਕੀ ਮਾਈਨਿੰਗ ਵਾਲਿਆਂ ਨੇ ਕੱਢੀ ਹੈ, ਉਹਨਾਂ ਦੇ ਘਰ ਨੂੰ ਜਾਂਦੀ ਰੋਡ, ਕਿਤੇ ਹੋਰ ਨਹੀਂ ਜਾਂਦੀ, ਉਹਨਾਂ ਦੇ ਆਪਣੇ ਪਿੰਡ ਨੂੰ ਜੋ ਰੋਡ ਜਾਂਦੀ, ਉਹ ਅੱਠ ਕਿਲੋਮੀਟਰ ਦਾ ਫਾਸਲਾ ਸੀ, ਇੱਕ ਘੰਟਾ ਤੇ ਚੌਂਤੀ ਮਿੰਟ ਲੱਗੇ।
ਹੂੰ ਹੂੰ ਹੂੰ।
ਅਸੀਂ ਪਿੰਡਾਂ ਦੇ ਵਿੱਚੋਂ ਦੀ ਐਂ ਜਾ ਰਹੇ ਹਾਂ ਨਾ, ਲੋਕ ਸਾਨੂੰ ਮਤਲਬ ਅਸੀਂ ਦੇਖ ਰਹੇ ਸੀ। ਐਂਡ ਉਹਨਾਂ ਨੂੰ ਮੈਂ ਕਿਹਾ, ਕਹਿੰਦੇ ਯਾਰ ਸੱਤਿਆਨਾਸ਼ ਮਾਰਿਆ ਮਾਈਨਿੰਗ ਵਾਲਿਆਂ ਨੇ, ਉਹ ਸ਼ਰੀਫ ਆਦਮੀ ਹੈ। ਮੈਂ ਕਿਹਾ ਜੀ ਹੁਣ ਡੰਡਾ ਦਵਾਓ। ਕਾਹਦਾ ਕਹਿੰਦੇ ਕਰੇ, ਕਾਹਦਾ ਕਰੇ, ਕਹਿੰਦੇ ਸਾਰੀਆਂ ਸੈਟਿੰਗਾਂ ਕਰੇ ਸਾਰਾ। ਕਹਿੰਦੇ ਮੈਂ ਤਾਂ ਯਾਰ ਆਪਣਾ ਮਹਿਕਮਾ ਇਮਾਨਦਾਰੀ ਨਾਲ ਚਲਾ ਲਾਂ, ਮੈਂ ਤਾਂ ਆਹੀ ਕੋਸ਼ਿਸ਼ ਕਰ ਰਿਹਾ। ਉਹ ਸ਼ਰੀਫ ਆਦਮੀ ਹੈ, ਉਹ ਸ਼ਰੀਫ ਆਦਮੀ ਹੈ, ਉਹ ਉਹ ਲੱਗਿਆ ਰਿਹਾ ਜੀ ਵਿਚਾਰਾ। ਐਂਡ ਅੱਜ ਵੀ ਅੱਜ ਵੀ ਤੁਸੀਂ ਉਹਨਾਂ ਦੇ ਪਿੰਡ ਜਾਓ, ਮੇਨ ਰੋਡ ਤੋਂ ਜਾਓਗੇ ਤਾਂ ਠੀਕ ਹੈ, ਅੱਜ ਵੀ ਉਹਨਾਂ ਦੇ ਪਿੰਡ ਦੀ ਸੜਕ ਉਹੋ ਜਿਹੀ ਦੀ ਉਹੋ ਜਿਹੀ ਹੈ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ। ਉੱਦਾਂ ਹੀ ਮਾਈਨਿੰਗ ਵਾਲੇ ਟਰੱਕ ਨਿਕਲ ਰਹੇ ਹੈ, ਉੱਦਾਂ ਹੀ ਸਾਰਾ ਕੁਝ ਨਿਕਲ ਰਿਹਾ। ਐਂਡ ਉਹ ਬਿਲਕੁਲ ਅਸਮਰਥ ਨੇ ਕਿਸੇ ਵੀ ਤਰੀਕੇ ਦਾ, ਕਿਸੇ ਵੀ ਤਰੀਕੇ ਦਾ ਕੁਝ ਐਕਸ਼ਨ ਲੈਣ 'ਚ ਜਾਂ ਕੁਝ ਹੋਰ ਕਰਨ 'ਚ।
ਮਤਲਬ ਤੁਸੀਂ ਮੰਤਰੀਆਂ ਦੀ ਗੱਲ ਕਰਦੇ ਹੋ, ਸੀਐਮ ਸਿਟੀ ਸੰਗਰੂਰ ਨੂੰ ਸੀਐਮ ਸਿਟੀ ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਇਹ ਹਲਕਾ ਹੈ, ਮਤਲਬ ਲੋਕ ਸਭਾ ਦੋ ਵਾਰ ਜਿੱਤੇ ਆ ਉਹ, ਠੀਕ ਹੈ, ਉਹ ਜੁੜੇ ਆ, ਉਹ ਆਏ ਵਾਰ ਗੱਲ ਵੀ ਕਰਦੇ ਨੇ।
ਜੀ ਜੀ, ਦੋ ਵਾਰ ਜਿੱਤੇ ਜੀ।
ਸੰਗਰੂਰ ਦੇ ਵਿੱਚ ਮੈਂ ਮਤਲਬ ਤੁਸੀਂ ਮੰਤਰੀਆਂ ਦੀ ਗੱਲ ਕਰ ਰਹੇ ਹੋ, ਮੈਂ ਸੀਐਮ ਸਿਟੀ ਦੀ ਗੱਲ ਕਰ ਰਿਹਾ ਕਿ ਸੰਗਰੂਰ ਦੇ ਵਿੱਚ ਵੀ ਸੜਕਾਂ ਦਾ ਬੁਰਾ ਹਾਲ ਹੈ। ਇੱਕ ਪੱਤਰਕਾਰ ਨੇ ਇੱਕ ਬੋਰਡ ਬਣਾਤਾ, ਇੱਕ ਆਮ ਤੌਰ ਤੇ ਹੁਣ ਬੋਰਡ ਲੱਗਿਆ ਨਾ ਕਿ ਇਹ ਸੜਕ ਮੁੱਖ ਮੰਤਰੀ ਨੇ ਬਣਾਈ ਹੈ, ਤੇ ਉਹਨੇ ਬਣਾ ਕੇ ਦਿੱਤਾ ਵੀ ਇਹ ਸੜਕ ਮੁੱਖ ਮੰਤਰੀ ਨੇ ਨਹੀਂ ਬਣਾਈ।
ਜੀ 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 ਜੀ।
ਮਤਲਬ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਵੀ ਜੇ ਹਾਲ ਹੈ।
ਤਾਂ ਫਿਰ ਉਹ ਹੁਣ ਮੁੱਖ ਮੰਤਰੀ ਜੀ ਰਿਕੁਐਸਟ ਕਰਨਗੇ, ਫੀਲਡ ਆਫਿਸ ਜੇ ਅਲਾਓ ਹੋਊਗਾ ਉਹਨਾਂ ਨੂੰ ਜਾਣਾ, ਜਾਣਗੇ, ਫਿਰ ਉੱਥੇ ਬੇਨਤੀ ਕਰਨਗੇ, ਫਿਰ ਬੜੇ ਸਾਹਿਬ ਦੇਖਣਗੇ ਕਿ ਮੇਰੀ ਦਿੱਲੀ ਦੀ ਕਿਹੜੀ ਫਰਮ ਕਿੱਥੋਂ ਬਣਾ ਬਣਾ ਰਹੀ ਸੀ।
ਹੂੰ ਹੂੰ ਹੂੰ
ਫਿਰ ਜੇ ਬੜੇ ਸਾਹਿਬ ਦਾ ਮਨ ਕਰੂਗਾ ਤਾਂ ਫਿਰ ਮੰਡੀ ਬੋਰਡ ਦੇ ਰੋਡ ਸੈਂਕਸ਼ਨ ਹੋਣਗੇ ਜਾਂ ਕੋਈ ਹੋਰ ਫੰਡ ਸੈਂਕਸ਼ਨ ਹੋਊਗਾ, ਫਿਰ ਉਹ ਸੜਕ ਬਣੂਗੀ। ਸੋ ਇੱਕ ਪੱਤਰਕਾਰ ਦੇ ਕਹਿਣ ਤੋਂ ਬਾਅਦ ਵੀ ਜੇ ਮੁੱਖ ਮੰਤਰੀ ਪੰਜਾਬ ਦਾ ਆਪਣੇ ਹਲਕੇ ਦੀ ਸੜਕ ਨਹੀਂ ਬਣਾ ਸਕਿਆ ਤਾਂ ਮੰਤਰੀ ਤਾਂ ਕੀ ਕਰਨਗੇ?
ਹੂੰ ਹੂੰ
ਤੁਸੀਂ ਆਪ ਹੀ ਉਦਾਹਰਨ ਦਿੱਤਾ, ਦੱਸੋ ਮੰਤਰੀ ਕੀ।
ਹੂੰ
ਜਦੋਂ ਮੁੱਖ ਮੰਤਰੀ, ਸਰ ਅਫਸੋਸ ਪਤਾ ਕੀ ਹੈ ਮਨਿੰਦਰ ਜੀ, ਮੈਂ ਤੁਹਾਨੂੰ ਦੱਸਦਾ, ਅਫਸੋਸ ਇਹ ਹੈ ਕਿ ਆਪਾਂ ਕਹਿੰਦੇ ਲੋਕਤੰਤਰ 'ਚ ਸਭ ਤੋਂ ਵੱਡੀ ਚੀਜ਼ ਮੈਂਡੇਟ, ਠੀਕ ਹੈ ਜੀ।
ਹੂੰ ਮੈਂਡੇਟ।
ਇੱਕ ਥੰਪਿੰਗ ਮੈਜੋਰਿਟੀ ਇੱਕ ਬੰਦੇ ਦੇ ਨਾਮ ਨੂੰ ਆਈ।
ਹੂੰ ਬਿਲਕੁਲ।
ਆਈ, ਕੋਈ ਸ਼ੱਕ ਨਹੀਂ।
ਬਿਲਕੁਲ।
ਵਿਚਾਰਧਾਰਾ ਸੀ, ਇਮਾਨਦਾਰੀ ਸੀ, ਸੱਚਾਈ ਸੀ।
ਹੂੰ
ਸਾਰੇ ਹੀ ਨਵੇਂ ਸੀ ਜੀ, ਬਾਰਾਂ ਤੇਰਾਂ ਸਾਲ ਪਾਰਟੀ ਨੂੰ ਕੀ ਹੁੰਦਾ।
ਸਹੀ ਹੈ, ਸਹੀ ਹੈ, ਸਹੀ ਹੈ।
ਅੱਠ, ਉਹ ਤਾਂ ਅੱਠ ਸਾਲ ਹੀ ਹੋਏ ਸੀ ਨਾ, ਬਾਈ ਸੱਤ ਸੱਤ ਅੱਠ ਅੱਠ ਵੀ ਕਿ ਦਸ ਵੀ ਨੌ ਸਾਲ ਹੋਏ ਸੀ, ਤੇਰਾਂ ਤੂਰਾਂ ਸ਼ੁਰੂ ਹੋਇਆ ਕੰਮ ਸਾਰਾ, ਕਿਉਂਕਿ ਉਦੋਂ ਪਹਿਲਾਂ ਤਾਂ ਇੰਡੀਆ ਅਗੇਂਸਟ ਕਰਪਸ਼ਨ ਨਾ ਵੀ ਉਹ ਚੱਲ ਰਹੀ, ਤੇਰਾਂ ਚ ਪਾਰਟੀ ਬਣਦੀ ਹੈ।
ਬਿਲਕੁਲ। ਹੂੰ
ਸੋ ਤੇਰਾਂ ਚੋਂ ਬਣ ਕੇ ਨੌ ਸਾਲਾਂ 'ਚ ਪੰਜਾਬ ਦੇ ਲੋਕ ਤੁਹਾਨੂੰ ਇੰਨਾ ਹੰਗਾਰਾ ਦਿੰਦੇ ਆ, ਚਾਰ ਐਮਪੀ ਦਿੰਦੇ ਆ, ਫਿਰ ਤੁਹਾਨੂੰ ਵੀਹ ਬਾਈ ਐਮਪੀ ਐਮਐਲਏ ਦਿੰਦੇ ਆ, ਫਿਰ ਤੁਹਾਡੀ ਸਰਕਾਰ ਬਣਾਉਂਦੇ ਆ। ਥੰਪਿੰਗ ਮੈਜੋਰਟੀ ਇੱਕ ਬੰਦੇ ਦੇ ਨਾਮ ਤੇ, ਐਂਡ ਇੱਕ ਇਮਾਨਦਾਰੀ, ਸੱਚਾਈ, ਵਿਚਾਰਧਾਰਾ ਐਂਡ ਜਨਰੇਸ਼ਨਲ ਸ਼ਿਫਟ ਕਰ ਦਿੰਦੇ ਆ ਪੰਜਾਬ ਦੀ ਰਾਜਨੀਤੀ ਦੀ, ਜਿਹੜੇ ਲੋਕਾਂ ਦੇ ਚਿੱਤ ਚਿੱਤ ਨਹੀਂ ਸੀ।
ਹੂੰ
ਹਾਂ, ਵਿੱਚ ਠੱਗ ਚੋਰ ਵੀ ਬਣ ਗਏ, ਵਿੱਚ ਉਹ ਵੀ ਬਣ ਗਏ ਜਿਹੜੇ ਮਤਲਬ ਲਿਟਰਲੀ, ਪਰ ਉਦੋਂ ਨਾ ਸਮਝੋ, ਉਦੋਂ ਮੇਰੇ ਵਰਗੇ ਨੂੰ ਹੋਣਾ ਯਾਰ ਇਹ ਮੇਰੇ ਸ਼ਹਿਰ 'ਚ ਕੀ ਹੋ ਰਿਹਾ ਜਾਂ ਜਲੰਧਰ 'ਚ ਕੀ ਹੋ ਰਿਹਾ, ਕਿਹੋ ਜਿਹੇ ਬੰਦੇ ਮੂਹਰੇ ਆ ਰਹੇ, ਪਰ ਇਹ ਲੱਗਣਾ ਨਹੀਂ ਯਾਰ ਸਾਡਾ ਬਾਈ ਤਕੜਾ, ਸਾਡਾ ਬਾਈ ਤਕੜਾ ਸਾਡਾ।
ਬਸ ਆਹੀ ਆ,
ਮੈਂ ਅੱਜ ਤੱਕ ਜ਼ਿੰਦਗੀ 'ਚ ਕਦੇ ਕਿਸੇ ਨੂੰ ਆਪਣਾ ਲੀਡਰ ਨਹੀਂ ਮੰਨਿਆ ਜੀ, ਕਦੇ ਨਹੀਂ ਮੰਨਿਆ, ਨਾ ਕੇਜਰੀਵਾਲ ਨੂੰ, ਨਾ ਸਿਸੋਦੀਆ ਨੂੰ, ਕਦੇ ਨਹੀਂ ਮੰਨਿਆ।
ਹੂੰ
ਜਦੋਂ ਪਾਰਟੀ 'ਚ ਵੀ ਸੀ, ਨਹੀਂ ਸੋਚ ਕੇ ਕੰਮ ਕਰੋ। ਮੈਨੂੰ ਪਹਿਲਾਂ ਪਹਿਲਾਂ ਲੱਗਣਾ, ਮੈਂ ਕਿਹਾ ਯਾਰ ਸਾਡਾ ਬੰਦਾ, ਸਾਡਾ ਲੀਡਰ ਬਣੂ।
ਹੂੰ
ਐਂਡ ਮੈਂ ਕਿਹਾ ਇੱਕ ਦੋ ਥਾਵਾਂ ਤੇ ਮੈਂ ਕਿਹਾ, ਮੈਂ ਕਿਹਾ ਵੀ ਸਾਡਾ ਲੀਡਰ ਆ ਇਹ, ਸਾਡਾ ਲੀਡਰ ਜਿੱਤ ਕੇ ਆਇਆ। ਉਹ ਦਿਲ ਤਾਂ ਉਹਨੇ ਤੋੜਿਆ ਕਿ ਉਹ ਲੀਡਰ ਬਣਨ ਲਾਇਕ ਹੀ ਨਹੀਂ ਸੀ, ਉਹ ਪੰਜਾਬ ਦਾ ਲੀਡਰ ਬਣਨ ਲਾਇਕ ਨਹੀਂ ਸੀ ਉਹ ਬੰਦਾ।
ਹੂੰ
ਮਤਲਬ ਕਿਉਂ ਸਮਝਣ ਵਾਲੀ ਗੱਲ ਆ ਹੈ ਕਿ ਕਿਉਂ ਕਦੇ ਅੱਜ ਤੋਂ ਸਾਲ ਕੁ ਨੂੰ ਵਿਹਲੇ ਹੋ ਜਾਣਾ, ਕਦੇ ਦੋ ਚਾਰ ਸਾਲ ਬਾਅਦ ਜੇ ਕਦੇ ਆਪਣਾ ਬਾਇਓ ਬਾਇਓਪਿਕ ਬਣਾਉਣਗੇ, ਉਦੋਂ ਜ਼ਰੂਰ ਸੱਚ ਝੂਠ ਨਿਕਲ ਕੇ ਬਾਹਰ ਆਊਗਾ ਕਿ ਜਾਂ ਕੋਈ ਹੋਰ ਜੇ ਫਿਲਮ ਬਣਾਊਗਾ ਹਨਾ ਕਿ ਹੋਇਆ ਸੀ ਜੀ ਪੰਜਾਬ 'ਚ ਇੱਕ ਐਕਸਪੈਰੀਮੈਂਟ, ਉਦੋਂ ਸੱਚ ਝੂਠ ਨਿਕਲ ਕੇ ਆਊਗਾ ਕਿ ਕਿਉਂ ਇਹ ਬੰਦਾ ਘੁੱਟਨੇ ਟੇਕ ਗਿਆ, ਕਿਉਂ ਇਹ ਬੰਦਾ ਇੱਕ ਸੱਤਾ।
ਹੂੰ
ਐਂਡ ਦੇਖੋ ਚਲੋ ਬਹੁਤ ਕੁਝ ਹੁੰਦਾ, ਕਈ ਵਾਰੀ ਕੀ ਹੁੰਦਾ ਰਾਜਨੀਤੀ 'ਚ ਬੰਦਾ ਕਹਿੰਦਾ ਵੀ ਮੈਨੂੰ ਸੱਤਾ 'ਚ ਆਉਣ ਲਈ ਕੰਪਰੋਮਾਈਜ਼ ਕਰਨਾ ਪਿਆ, ਠੀਕ ਹੈ ਕਰਨਾ ਪਿਆ, ਤੂੰ ਪਹਿਲਾਂ ਕਹਿ ਤਾ, ਠੀਕ ਹੈ ਤੂੰ ਕਿਹਾ ਕਿ ਠੀਕ ਹੈ ਮੈਂ ਜਿਵੇਂ ਵੀ ਕਹੂੰਗਾ, ਤੂੰ ਪੈਰੀਂ ਵੀ ਪੈ ਗਿਆ ਕਿ ਠੀਕ ਹੈ ਮੈਨੂੰ ਬਣਾ ਦੇ ਤੂੰ।
ਹੂੰ
ਉਹਨੇ ਕਾਲਿੰਗ ਕਰਾਤੀ, ਉਹਨੇ ਕਾਲਿੰਗ ਕਰਾ ਕੇ ਤੈਨੂੰ ਮੁੱਖ ਮੰਤਰੀ ਬਣਾਤਾ। ਇੱਕ ਨਾ ਛੋਟੇ ਹੁੰਦੇ ਫਿਲਮ ਆਉਂਦੀ ਹੁੰਦੀ ਸੀ, ਮਿਥੁਨ ਕਾਦਰ ਖਾਨ ਦੇ ਪਿੱਛੇ ਐਂ ਖੜਾ ਰਹਿੰਦਾ ਸੀ, ਐਂ ਪਿੱਛੇ ਰਹਿੰਦਾ ਸੀ ਤੇ ਕਾਦਰ ਖਾਨ ਦਾ ਜੂਤ ਸਾਫ਼ ਕਰ, ਫਲਾਣਾ ਕਰ, ਫਿਰ ਉਹਨੂੰ ਕਿਤੇ ਕਾਦਰ ਖਾਨ ਤੇ ਕੇਸ ਪੈ ਜਾਂਦਾ, ਉਹਨੂੰ ਮਿਥੁਨ ਨੂੰ ਇਲੈਕਸ਼ਨ ਲੜਾਉਣੀ ਪੈ ਜਾਂਦੀ ਹੈ।
ਹੂੰ
ਉਹ ਲੜਾਉਂਦਾ, ਜਦੋਂ ਸਾਈਨ ਕਰਨ ਨੂੰ ਕਹਿੰਦਾ ਕਾਦਰ ਖਾਨ ਬੈਠਣ ਲੱਗਦਾ, ਚਪੇੜ ਮਾਰਦਾ, ਕਹਿੰਦਾ ਉੱਠ ਹੁਣ ਮੈਂ ਐਮ ਐਲ ਏ ਹਾਂ, ਹਨਾ। ਉਸ ਤੋਂ ਬਾਅਦ ਕਾਦਰ ਖਾਨ ਉਹਦੇ ਮਗਰ ਫਿਰਦਾ।
ਹੂੰ
ਜਦੋਂ ਸੱਤਾ 'ਚ ਆ ਗਿਆ ਸੀ, ਜਦੋਂ ਤੂੰ ਸੱਤਾ 'ਚ ਆ ਗਿਆ ਸੀ, ਤੈਨੂੰ ਪੰਜਾਬ ਦੇ ਲੋਕਾਂ ਨੇ ਸੱਤਾ ਸੌਂਪਤੀ ਸੀ, ਤੇ ਉਹ ਸੌਂਪੀ ਹੋਈ ਸੱਤਾ 'ਚ ਤੁਸੀਂ ਕੰਟਰੋਲ ਵੀ ਨਾ ਲੈ ਪਾਏ।
ਹੂੰ
ਸਰ, ਇਹ ਤਾਂ ਹੁੰਦਾ ਨਾ ਮੈਂ ਸਰਕਾਰ ਬਣਾਉਂਗਾ, ਮੈਂ ਕੰਟਰੋਲ ਲਊਂਗਾ।
ਹੂੰ
ਸਰਕਾਰ ਬਣ ਗਈ, ਕੰਟਰੋਲ ਆ ਗਿਆ, ਤੁਸੀਂ ਉਹ ਕੰਟਰੋਲ ਐਕਸਰਸਾਈਜ਼ ਵੀ ਨਾ ਕਰ ਪਾਏ। ਤੁਸੀਂ ਕਿਸ ਲੈਵਲ ਦੇ ਇਨਕੰਪੀਟੈਂਟ ਆਦਮੀ ਹੋ ਜਾਂ ਕਿਸ ਲੈਵਲ ਤੱਕ ਤੁਸੀਂ ਕੰਪਰੋਮਾਈਜ਼ਡ ਹੋ, ਇਹ ਤਾਂ ਜਵਾਬ ਹੀ ਦੇ ਸਕਣਗੇ।
ਹੂੰ ਹੂੰ
ਆ ਸਮਝੋ, ਇਹ ਆ ਹੈ।
ਬਿਲਕੁਲ, ਜਿਵੇਂ ਤੁਸੀਂ ਗੱਲ ਕਹੀ ਕਿ ਐਮ ਐਲ ਏ ਦੇ ਨਾਲ ਇਸ ਤਰੀਕੇ ਨਾਲ ਅਫਸਰਸ਼ਾਹੀ ਦਾ ਕੀ ਹਾਲ ਆ? ਉਹ ਕਿੱਥੋਂ, ਮਤਲਬ ਜੇ ਕੋਈ S S P, D C, S D M ਲੱਗਦੇ ਆ ਉਹ ਕੀ ਸੀਐਮ ਲਾਉਂਦੇ ਆ ਜਾਂ?
ਜੀ, ਨਹੀਂ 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 ਮਤਲਬ ਨਹੀਂ, ਮਤਲਬ ਹੀ ਨਹੀਂ, ਮਤਲਬ ਹੀ ਨਹੀਂ।
ਹੂੰ
ਮੈਂ ਕਿਤੇ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਡੀਸੀ ਤੇ ਐਸਐਸਪੀ ਸੰਗਰੂਰ ਇਹ ਲਾਉਂਦੇ ਆ।
ਹੂੰ
ਉਹ ਮੈਨੂੰ ਬਾਅਦ 'ਚ ਕਰੈਕਸ਼ਨ ਆਈ ਸਰਕਾਰ ਦੇ ਅੰਦਰੋਂ ਵੀ, ਕਹਿੰਦੇ ਨਾਮ ਭੇਜਦੇ ਆ ਦੋ ਤਿੰਨ, ਅਪਰੂਵਲ ਹੋ ਕੇ ਆ ਜਾਂਦਾ ਇੱਕ।
ਹਾਂ ਓਕੇ।
ਉਹ ਕਹਿੰਦੇ ਲਾਉਂਦੇ ਨਹੀਂ ਆ ਇਹ, ਕਹਿੰਦੇ ਦੋ ਤਿੰਨ ਨਾ, ਇਹਨਾਂ ਨੂੰ ਇੰਨੀ ਕੁ ਛੁੱਟ ਹੈ ਕਿ ਦੋ ਤਿੰਨ ਨਾਮ ਭੇਜ ਦਿੰਦੇ, ਉਹਨਾਂ 'ਚ ਇੱਕ ਅਪਰੂਵ ਹੋ ਕੇ ਆ ਜਾਂਦਾ।
ਹੂੰ ਹੂੰ
ਬਾਕੀ ਤਾਂ ਮੈਂ ਉਦਾਹਰਨ ਦਿੱਤਾ ਅੱਗੇ ਵੀ ਕਿ ਪੀਸੀਐਸ ਅਲਾਈਡ ਦੀਆਂ ਬਦਲੀਆਂ 'ਚ ਵੀ ਇੱਕ ਮੰਤਰੀ ਐ ਬੋਲ ਪਿਆ ਕਿ ਯਾਰ ਮੈਂ ਉਹਨੂੰ ਯਾਦਵ ਨੂੰ ਲਿਸਟ ਭੇਜੀ ਤਾਂ ਹੈ।
ਜੀ ਓਕੇ
ਉਹ ਬੰਦਾ ਕਹਿੰਦਾ ਜੀ ਕੁਛ ਤਾਂ ਘਟਾ ਲਓ। ਉਹ ਕਹਿੰਦਾ ਇਹਨੂੰ ਦਸ, ਪੀਏ ਕਹਿ ਰਿਹਾ ਮੇਰੇ ਕੋਲ ਤਾਂ ਸਾਨੂੰ ਤਾਂ ਦਸ ਪਰਸੈਂਟ ਹੀ ਮਿਲਣਾ ਹੈ, ਅਸੀਂ ਦਸ ਪਰਸੈਂਟ ਛੱਡ ਦਿੰਦੇ ਹਾਂ।
ਹੂੰ
ਸੋ ਇਹ ਫਰਸਟ੍ਰੇਸ਼ਨ 'ਚ ਇੱਕ ਮੰਤਰੀ ਬੋਲ ਰਿਹਾ। ਸੋ ਇਹ ਮੈਂ ਰਿਪੀਟ ਕਰ ਰਿਹਾ ਉਦਾਹਰਨ ਕਿਉਂਕਿ ਮੈਂ ਚਾਹੁੰਦਾ ਕਿ ਲੋਕਾਂ ਦੇ ਦਿਮਾਗ 'ਚ ਪਵੇ ਕਿ ਆਪਣੇ ਬੰਦੇ ਕਿਸ ਸਤਰ ਤੇ ਆ ਕੇ ਗਿਰ ਗਏ, ਕਿਸ ਲੈਵਲ ਤੇ ਆ ਕੇ ਗਿਰ ਗਏ ਕਿ ਤੁਸੀਂ ਆਹ ਕਰ ਰਹੇ, ਕੀ ਹੋਊਗਾ ਵੱਧੋ ਵੱਧ ਫਲਾਣੇ ਤੇ ਜੀ ਉਹ ਸਾਡੇ ਖਿਲਾਫ ਬੋਲਦਾ, ਪਰਚਾ ਪਾ ਲਓ, ਉੱਤੇ ਫਲਾਣੀ ਚੀਜ਼ ਦੇ ਦਿਓ।
ਹੂੰ
ਇਹ ਕੀ ਹੈ? ਇਹ ਕੀ ਤੁਸੀਂ ਆਹ ਤੁਸੀਂ ਬਦਲ ਬਦਲਾਵ ਲੈ ਕੇ ਆਉਣਾ ਸੀਗਾ, ਆਹ ਤੁਸੀਂ ਕਰਨਾ ਸੀ।
ਹੂੰ
ਅੱਛਾ, ਅਸੀਂ ਜੀ ਯੁੱਧ ਨਸ਼ਿਆਂ ਵਿਰੁੱਧ ਕਰ ਲਿਆ, ਐਨ ਸੀ ਆਰ ਬੀ ਦਾ ਐਨ ਸੀ ਬੀ ਦਾ ਡਾਟਾ ਨਾ ਪੰਜਾਬ ਦੇ ਵਿੱਚ, ਪੰਜਾਬ 'ਚ ਤਸਕਰੀ 'ਚ ਵੱਧ ਲੋਕ ਇਨਵੋਲਵ ਹੋ ਗਏ।
ਹੂੰ
ਠੀਕ ਹੈ, ਪੰਜਾਬ 'ਚ ਤਸਕਰੀ 'ਚ ਵੱਧ ਲੋਕ ਇਨਵੋਲਵ ਹੋ ਗਏ, ਪੰਜਾਬ ਦੇ ਤਸਕਰ ਹੋਰ ਸਟੇਟਾਂ 'ਚ ਵੀ ਫੈਲ ਗਏ, ਬੇਸ ਤਕੜਾ ਹੋਇਆ।
ਹੂੰ
ਕੁਛ ਤਾਂ ਤੁਸੀਂ ਗਲਤ ਕਰ ਰਹੇ ਹੋਵੋਗੇ। ਤੁਸੀਂ ਆਪਣੀ ਪੁਲਿਸ ਨੂੰ ਤੁਸੀਂ ਆਪਣੀ ਪੁਲਿਸ ਨੂੰ ਲਿਟਰਲੀ ਰੀਲਾਂ ਬਣਾਉਣ ਲਾਇਆ ਹੋਇਆ।
ਹੂੰ।